ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ ਮਿਲੇ ਹੋਏ ਕਵੀ ਪਹਿਲਾਂ ਵੀ।
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾੜੀਆਂ ਸੀ ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ
ਮਾਨਾ ਮੋਬਾਈਲ ਆ ਰਿਹਾ, ਫੋਨ ਤਾਂ ਨਹੀਂ ਆ ਰਿਹਾ। ਉਹ ਦੇਖੋ ਥੱਲੋਂ ਫਸੇ ਪਏ ਮਾਈਕ। ਹਾਂ,
ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਉਹ ਭਾਜੀ ਥੱਲੋਂ ਫਸੀ ਵੀ ਆਈਡੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ ਮਿਲੇ ਹੋਏ ਕਵੀ ਪਹਿਲਾਂ ਵੀ।
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾੜੀਆਂ ਸੀ ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ
ਮਾਨਾ ਮੋਬਾਈਲ ਆ ਰਿਹਾ, ਫੋਨ ਤਾਂ ਨਹੀਂ ਆ ਰਿਹਾ। ਉਹ ਦੇਖੋ ਥੱਲੋਂ ਫਸੇ ਪਏ ਮਾਈਕ। ਹਾਂ,
ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਉਹ ਭਾਜੀ ਥੱਲੋਂ ਫਸੀ ਵੀ ਆਈਡੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ ਮਿਲੇ ਹੋਏ ਕਵੀ ਪਹਿਲਾਂ ਵੀ।
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਚਿੰਗਾਰੀਆਂ ਸੀ, ਉਹ ਭਾਂਬੜ ਬਣੀਆਂ। ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ। ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਚਿੰਗਾਰੀਆਂ ਸੀ, ਉਹ ਭਾਂਬੜ ਬਣੀਆਂ। ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ। ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਚਿੰਗਾਰੀਆਂ ਸੀ, ਉਹ ਭਾਂਬੜ ਬਣੀਆਂ। ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ। ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ
ਬਾਬਾ ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਆ ਰਿਹਾ। ਉਹ ਦੇਖੋ ਥੱਲੋਂ ਭਾਜੀ ਥੱਲੋਂ ਫਸੀ ਵੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ
ਬਾਬਾ ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਆ ਰਿਹਾ। ਉਹ ਦੇਖੋ ਥੱਲੋਂ ਭਾਜੀ ਥੱਲੋਂ ਫਸੀ ਵੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ
ਬਾਬਾ ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਚਿੰਗਾੜੀਆਂ ਸੀ, ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਆ ਰਿਹਾ। ਉਹ ਦੇਖੋ ਥੱਲੋਂ ਫਸੇ ਭਾਜੀ, ਥੱਲੋਂ ਫਸੀ ਵੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਚਿੰਗਾੜੀਆਂ ਸੀ, ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਆ ਰਿਹਾ। ਉਹ ਦੇਖੋ ਥੱਲੋਂ ਭਾਜੀ, ਥੱਲੋਂ ਫਸੀ ਵੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਚਿੰਗਾੜੀਆਂ ਸੀ, ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਆ ਰਿਹਾ। ਉਹ ਦੇਖੋ ਥੱਲੋਂ ਭਾਜੀ, ਥੱਲੋਂ ਫਸੀ ਵੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ ਮਿਲੇ ਹੋਏ ਕਵੀ ਪਹਿਲਾਂ ਵੀ।
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ ਜੀ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ
ਮਾਨਾ ਮੋਬਾਈਲ ਆ ਰਿਹਾ, ਫੋਨ ਤਾਂ ਨਹੀਂ ਆ ਰਿਹਾ। ਉਹ ਦੇਖੋ ਥੱਲੋਂ ਫਸੇ ਵੀ ਮਾਈਕ। ਹਾਂ,
ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਉਹ ਭਾਜੀ ਥੱਲੋਂ ਫਸੀ ਵੀ ਆਈਡੀ। ਜੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਧੱਕਾ ਨਾ ਮਾਰੋ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ ਮਿਲੇ ਹੋਏ ਕਵੀ ਪਹਿਲਾਂ ਵੀ।
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ ਜੀ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ
ਮਾਨਾ ਮੋਬਾਈਲ ਆ ਰਿਹਾ, ਫੋਨ ਤਾਂ ਨਹੀਂ ਆ ਰਿਹਾ। ਉਹ ਦੇਖੋ ਥੱਲੋਂ ਫਸੇ ਵੀ ਮਾਈਕ। ਹਾਂ,
ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਉਹ ਭਾਜੀ ਥੱਲੋਂ ਫਸੀ ਵੀ ਆਈਡੀ। ਜੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦਿਓ ਜਿਹੜਾ ਤੁਸੀਂ
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾੜੀਆਂ ਸੀ, ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ। ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ। ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦਿਓ ਜਿਹੜਾ ਤੁਸੀਂ
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾੜੀਆਂ ਸੀ, ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ। ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ। ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦਿਓ ਜਿਹੜਾ ਤੁਸੀਂ
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ, ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ
ਆ ਰਿਹਾ। ਉਹ ਦੇਖੋ ਥੱਲੋਂ ਫਸੇ ਪਏ ਮਾਈਕ। ਹਾਂ।
ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਭਾਜੀ, ਥੱਲੋਂ ਫਸੀ ਵੀ ਆਈਡੀ। ਜੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ, ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ ਮਿਲੇ ਹੋਏ ਕਵੀ ਪਹਿਲਾਂ ਵੀ।
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ
ਭਾਈ।
ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ, ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ
ਮਾਨਾ ਮੋਬਾਈਲ ਆ ਰਿਹਾ। ਫੋਨ ਤਾਂ ਨਹੀਂ ਆ ਰਿਹਾ। ਉਹ ਦੇਖੋ ਥੱਲੋਂ ਫਸੇ ਪਏ ਮਾਈਕ। ਹਾਂ।
ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਭਾਜੀ, ਥੱਲੋਂ ਫਸੀ ਵੀ ਆਈਡੀ। ਜੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ, ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ ਮਿਲੇ ਹੋਏ ਕਵੀ ਪਹਿਲਾਂ ਵੀ।
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ, ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ
ਮਾਨਾ ਮੋਬਾਈਲ ਆ ਰਿਹਾ। ਫੋਨ ਤਾਂ ਨਹੀਂ ਆ ਰਿਹਾ। ਉਹ ਦੇਖੋ ਥੱਲੋਂ ਫਸੇ ਪਏ ਮਾਈਕ। ਹਾਂ।
ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਭਾਜੀ, ਥੱਲੋਂ ਫਸੀ ਵੀ ਆਈਡੀ। ਜੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ। ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ। ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਮਾਨ ਸਾਹਿਬ, ਕੋਈ ਦੁੱਖ ਸਾਂਝਾ ਕਰ ਦੋ ਜਿਹੜਾ ਤੁਸੀਂ
ਨਹੀਂ, ਕੋਈ ਰਾਜਨੀਤਿਕ ਗੱਲ ਨਹੀਂ, ਕੁਛ ਨਹੀਂ। ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ, ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ
ਆ ਰਿਹਾ। ਫੋਨ ਤਾਂ ਨਹੀਂ ਆ ਰਿਹਾ? ਉਹ ਦੇਖੋ, ਥੱਲੋਂ ਫਸੇ ਵੀ ਮਾਈਕ। ਹਾਂ।
ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ।
ਭਾਜੀ, ਥੱਲੋਂ ਫਸੀ ਵੀ ਆਈਡੀ।
ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ।
ਕਿਹਦਾ ਵਾ?
ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ, ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ।
ਧੱਕਾ ਨਾ ਮਾਰੋ।